ਅਸੀਂ ਆਪਦੀਆਂ ਹੱਕੀ ਮੰਗਾਂ ਨੂੰ ਮਨਵਾਉਣ ਲਈ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਆਪਦੀ ਰਾਜਧਾਨੀ ਦੇ ਵਿੱਚ ਪੀਸਫੁਲੀ ਸ਼ਾਂਤਮਈ ਪ੍ਰੋਟੈਸਟ ਕਰਨ ਜਾ ਰਹੇ ਸੀ,
ਉਹਨਾਂ ਨੇ ਫਿਰ ਵਿਰੋਧ ਕੀਤਾ, ਉਧਰੋਂ ਪੁਲਿਸ ਨੇ ਵਿਰੋਧ ਕੀਤਾ ਵੀ ਜੇ ਅਸੀਂ ਟਿੱਪਰਬਾਜ਼ੀ ਕਰਦੇ ਹਾਂ ਤੇਰੇ ਲੰਘਣ ਵਾਸਤੇ ਤਾਂ ਕੈਲਾਸ਼ ਸਾਰੇ ਕਿਸਾਨ ਲੰਘ ਜਾਣਗੇ।
ਤਾਂ ਬੀਜੇਪੀ ਸਰਕਾਰ ਨੇ ਜਗ੍ਹਾ ਜਗ੍ਹਾ ਤੇ ਮਜ਼ਬੂਤ ਬੈਰੀਕੇਡਿੰਗ ਕਰਕੇ, ਕੰਕਰੀਟ ਦੀਆਂ ਕੰਧਾਂ ਬਣਾ ਕੇ ਉੱਥੇ ਸਾਨੂੰ ਰੋਕਿਆ ਗਿਆ।
ਇਸ ਵਾਸਤੇ ਉਹਨੂੰ ਉੱਥੋਂ ਮਜਬੂਰਨ ਵਾਪਸ ਆਉਣਾ ਪਿਆ ਤੇ ਬਾਹਰ ਆ ਕੇ ਮਗਰਮੱਛ ਦੇ ਕੰਢੋਂ ਆ ਰਿਹਾ, ਕਹਿੰਦਾ ਮੈਂ ਤਾਂ ਮਸਾਂ ਆਇਆ।
ਰੋਕਿਆ ਹੀ ਨਹੀਂ ਗਿਆ, ਬਲਕਿ ਸਾਡੇ ਉੱਤੇ ਭਾਰੀ ਬੰਬਬਾਰੀ ਕੀਤੀ ਗਈ।
ਹਾਲਾਂਕਿ ਇਹ ਉੱਥੇ ਬੜੀਆਂ ਸਿਆਣੀਆਂ ਹੱਥੀਆਂ ਹਲਾਉਂਦਾ ਰਿਹਾ, ਹੱਥ ਹਿਲਾਉਂਦਾ ਰਿਹਾ ਔਰ ਇਹਨੇ ਉਸ ਨੂੰ ਆਪਦਾ ਵੋਟ ਬੈਂਕ ਹੋਰ ਬਣਾਉਣ ਦੀ ਕੋਸ਼ਿਸ਼
ਚਾਈਨਾ ਦੇ ਐਕਸਪਾਇਰ ਹੋਏ ਬੰਬ ਸਾਡੇ ਤੇ ਵਰਤੇ ਗਏ, ਜਿਹਦੇ ਦੌਰਾਨ ਸਾਡੇ ਸੈਂਕੜੇ ਕਿਸਾਨ ਜ਼ਖਮੀ ਹੋਏ, ਅੱਖਾਂ ਤੋਂ ਅੰਨੇ ਹੋਏ। ਸ਼ੁਭਕਰਨ ਸਿੰਘ ਬੱਲੋ ਵਰਗੇ ਸਾਡੇ ਕਿਸਾਨ ਜਿਹੜੇ ਸਿੱਧੀ ਗੋਲੀ ਮਾਰ ਕੇ ਮੌਕੇ ਤੇ ਇਹਨਾਂ ਨੇ ਮੌਤ ਦੇ ਘਾਟ ਉਤਾਰ ਦਿੱਤੇ ਗਏ।
ਇਸ ਦੀਆਂ ਤਕਰੀਬਨ
ਅੱਜ ਮੈਂ ਇੰਦਰਜੀਤ ਸਿੰਘ ਘਣੀਆ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਫਰੀਦਕੋਟ।
ਕਿਸਾਨਾਂ ਨੇ ਜਦੋਂ ਇਹਦਾ ਵਿਰੋਧ ਕੀਤਾ, ਜੈਕਾਰੇ ਬੁਲਾਏ ਤੇ ਪੁਲਿਸ ਨੇ ਆਪਣੀਆਂ ਗੱਡੀਆਂ ਅੱਗੇ ਕਰ ਲਈਆਂ।
ਅੱਜ ਜਿਹੜਾ ਬੀਜੇਪੀ ਦੇ ਪੂਰੇ ਦੇਸ਼ ਦੇ ਵਿੱਚ ਆਗੂਆਂ ਦੇ ਘਰਾਂ ਦੇ ਅੱਗੇ ਉਹਨਾਂ ਦੇ ਚੋਣ ਮੁਹਿੰਮ ਦੇ ਦੌਰਾਨ ਜਿਹੜੇ ਦਫ਼ਤਰ ਬਣਾਏ ਹੋਏ, ਉਹਨਾਂ ਦੇ ਅੱਗੇ ਜਿਹੜਾ ਸਾਡੇ ਕਿਸਾਨ ਮੋਰਚੇ ਵੱਲੋਂ ਜਿਹੜਾ ਅੱਜ ਧਰਨੇ ਲੱਗੇ ਹੋਏ ਹੈ, ਉਹਦਾ ਕਾਰਨ ਇੱਕੋ ਹੀ ਹੈ ਕਿ ਚੋਣਾਂ ਦੇ ਦੌਰਾਨ ਜਿਹੜਾ ਹੈਗਾ ਮੂਵਮੈਂਟ ਵੱਖ-ਵੱਖ ਪਾਰਟੀਆਂ ਜਾਂ ਖਾਸ ਕਰਕੇ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਪਾਰਟੀ ਦੇ ਜਿਹੜੇ ਇਹਨਾਂ ਦੇ ਨੁਮਾਇੰਦੇ ਹੈ, ਉਹ ਜੋ ਵੀ ਆਪਦੀ ਚੋਣ ਮੁਹਿੰਮ ਨੂੰ ਲੈ ਕੇ ਚੱਲੇ ਹੈ, ਉਹਨਾਂ ਦੌਰਾਨ ਸਾਡੇ ਸਵਾਲ ਜਵਾਬ ਦਾ ਜਿਹੜਾ ਦੌਰ ਹੈ ਉਹ ਪਿਛਲੇ ਜਦੋਂ ਦਾ ਕੋਡ ਆਫ ਕੰਡਕਟ ਲੱਗਿਆ ਉਦੋਂ ਤੋਂ ਜਾਰੀ ਹੈ।
ਇਹ ਬੜੀ ਖਸਿਆਣੀ ਹਲਦੀ ਹੱਥ ਸ਼ੀਸ਼ਾ ਡਾਊਨ ਕਰਕੇ ਹੱਥ ਹਿਲਾ ਰਿਹਾ ਸੀ, ਹੰਸ ਮਖੌਲ ਉਡਾ ਰਿਹਾ ਸੀ ਤੁਹਾਡਾ। ਬੜਾ ਪੁਲਿਸ ਨੇ ਬੜੇ ਤਰੀਕੇ ਦੇ ਨਾਲ, ਕਾਕਾ ਸਿੰਘ ਕੋਟਲਾ ਜੀ ਨੇ ਬੜੇ ਤਰੀਕੇ ਦੇ ਨਾਲ, ਸਰਦਾਰ ਹਰਜੀਤ ਸਿੰਘ ਧਨੀਆ ਨੇ ਬੜੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਸਮਝਾਇਆ ਔਰ ਉਹਨੂੰ ਉੱਥੋਂ ਮੁੜਨ ਵਾਸਤੇ ਕਿਹਾ। ਉਸ ਦੇ ਦਿਮਾਗ ਦੇ ਵਿੱਚ ਇਹ ਆਇਆ ਵੀ ਜੋ ਕੁਝ ਮੈਂ ਚਾਹੁੰਦਾ ਉਹ ਤਾਂ ਹਜੇ ਹੋਇਆ ਨਹੀਂ। ਉਹਨੇ ਉੱਥੋਂ ਗੱਡੀ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਤੇ ਸਟੇਜ ਦੇ ਕੋਲੇ ਆ ਗਿਆ ਜਿੱਥੇ ਕਿਸਾਨਾਂ ਦਾ ਆਪਦਾ ਉੱਥੇ ਜਿਹੜਾ ਧਰਨਾ ਲਾਇਆ ਸੀ ਉਹ ਚੱਲ ਰਿਹਾ ਸੀ।
13 ਫਰਵਰੀ ਤੋਂ ਲੈ ਕੇ ਸਾਡੇ ਮੋਰਚੇ ਸ਼ੰਭੂ ਬਾਰਡਰ, ਖਨੌਰੀ ਬਾਰਡਰ, ਡੱਬਵਾਲੀ ਬਾਰਡਰ ਜਾਂ ਹੋਰ ਵੱਖ-ਵੱਖ ਬਾਰਡਰਾਂ ਦੇ ਉੱਤੇ ਸਾਡੇ ਮੋਰਚੇ ਲੱਗੇ ਹੋਏ ਹੈ।
ਕਿਸਾਨਾਂ ਨੇ ਜਿਹੜੇ ਅਗਲੇ ਕਿਸਾਨ ਸੀ, ਜਦੋਂ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਫਿਰ ਵਿਰੋਧ ਕੀਤਾ, ਉਧਰੋਂ ਪੁਲਿਸ ਨੇ ਵਿਰੋਧ ਕੀਤਾ ਵੀ ਜੇ ਅਸੀਂ ਟਿੱਪਰਬਾਜ਼ੀ ਕਰਦੇ ਹਾਂ ਤੇਰੇ ਲੰਘਣ ਵਾਸਤੇ ਤਾਂ ਕੈਲਾਸ਼ ਸਾਰੇ ਕਿਸਾਨ ਲੰਘ ਜਾਣਗੇ।
ਅਸੀਂ ਆਪਦੀਆਂ ਹੱਕੀ ਮੰਗਾਂ ਨੂੰ ਮਨਵਾਉਣ ਲਈ, ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਆਪਦੀ ਰਾਜਧਾਨੀ ਦੇ ਵਿੱਚ ਪੀਸਫੁਲੀ ਸ਼ਾਂਤਮਈ ਪ੍ਰੋਟੈਸਟ ਕਰਨ ਜਾ ਰਹੇ ਸੀ, ਤਾਂ ਬੀਜੇਪੀ ਸਰਕਾਰ ਨੇ ਜਗ੍ਹਾ ਜਗ੍ਹਾ ਤੇ ਮਜ਼ਬੂਤ ਬੈਰੀਕੇਡਿੰਗ ਕਰਕੇ, ਕੰਕਰੀਟ ਦੀਆਂ ਕੰਧਾਂ ਬਣਾ ਕੇ ਉੱਥੇ ਸਾਨੂੰ ਰੋਕਿਆ ਗਿਆ।
ਇਸ ਵਾਸਤੇ ਉਹਨੂੰ ਉੱਥੋਂ ਮਜਬੂਰਨ ਵਾਪਸ ਆਉਣਾ ਪਿਆ ਤੇ ਬਾਹਰ ਆ ਕੇ ਮਗਰਮੱਛ ਦੇ ਕੰਢੋਂ ਆ ਰਿਹਾ, ਕਹਿੰਦਾ ਮੈਂ ਤਾਂ ਮਸਾਂ ਆਇਆ।
ਰੋਕਿਆ ਹੀ ਨਹੀਂ ਗਿਆ, ਬਲਕਿ ਸਾਡੇ ਉੱਤੇ ਭਾਰੀ ਬੰਬਬਾਰੀ ਕੀਤੀ ਗਈ।
ਹਾਲਾਂਕਿ ਇਹ ਉੱਥੇ ਬੜੀਆਂ ਖਸਿਆਣੀਆਂ ਹੱਥੀਆਂ ਹਲਾਉਂਦਾ ਰਿਹਾ, ਹੱਥ ਹਿਲਾਉਂਦਾ ਰਿਹਾ ਔਰ ਇਹਨੇ ਉਸ ਨੂੰ ਆਪਦਾ ਵੋਟ ਬੈਂਕ ਹੋਰ ਬਣਾਉਣ ਦੀ ਕੋਸ਼ਿਸ਼।
ਚਾਈਨਾ ਦੇ ਐਕਸਪਾਇਰ ਹੋਏ ਬੰਬ ਸਾਡੇ ਤੇ ਵਰਤੇ ਗਏ, ਜਿਹਦੇ ਦੌਰਾਨ ਸਾਡੇ ਸੈਂਕੜੇ ਕਿਸਾਨ ਜ਼ਖਮੀ ਹੋਏ, ਅੱਖਾਂ ਤੋਂ ਅੰਨੇ ਹੋਏ। ਸ਼ੁਭਕਰਨ ਸਿੰਘ ਬੱਲੋ ਵਰਗੇ ਸਾਡੇ ਕਿਸਾਨ ਜਿਹੜੇ ਸਿੱਧੀ ਗੋਲੀ ਮਾਰ ਕੇ ਮੌਕੇ ਤੇ ਇਹਨਾਂ ਨੇ ਮੌਤ ਦੇ ਘਾਟ ਉਤਾਰ ਦਿੱਤੇ ਗਏ।
ਇਸ ਦੀਆਂ ਤਕਰੀਬਨ ਫਰੀਦਕੋਟ ਦੀ ਗਿਣਤੀ ਦੇ ਵਿੱਚ ਲਗਭਗ 48,000 ਵੋਟਾਂ ਸੀਗੀਆਂ।
ਲੱਖਾਂ ਟਰੈਕਟਰ, ਲੱਖਾਂ ਰੁਪਈਆਂ ਦਾ ਸਰਮਾਇਆ ਕਿਸਾਨਾਂ ਦਾ ਤੋੜ ਭੰਨ ਕੀਤੀ ਗਈ। ਔਰ ਅੱਜ ਅਸੀਂ ਜਿਹੜਾ ਹੈਗਾ ਇਲੈਕਸ਼ਨਾਂ ਦੇ ਦੌਰਾਨ ਹਰ ਜਗ੍ਹਾ ਤੇ ਇਹਨਾਂ ਤੋਂ ਉਹ ਸਾਡੇ ਤੇ ਕੀਤੇ ਗਏ ਅਤਿਆਚਾਰ ਦੇ ਸਵਾਲਾਂ ਦੇ ਜਵਾਬ ਹੈ ਸਾਡੇ ਕੋਲੇ, ਸਵਾਲ ਨੇ ਸਾਡੇ ਕੋਲੇ ਵੀ ਸਾਨੂੰ ਜਵਾਬ ਦਿਓ।
ਕਿਸਾਨਾਂ ਦੇ ਵਿਰੋਧ ਦੇ ਨਾਲ ਉਹ ਤਕਰੀਬਨ ਹੁਣ 92,000 ਹੋ ਗਈਆਂ। ਜਿਹੜਾ ਇੱਥੇ ਫਰੀਦਕੋਟ ਦਾ ਪ੍ਰਧਾਨ ਹੈ
ਔਰ ਬੀਜੇਪੀ ਦਾ ਕੋਈ ਵੀ ਕੈਂਡੀਡੇਟ ਪੂਰੇ ਦੇਸ਼ ਦੇ ਵਿੱਚ ਸਾਡੇ ਕਿਸੇ ਵੀ ਸਵਾਲ ਦਾ ਜਵਾਬ ਅੱਜ ਤੱਕ ਨਹੀਂ ਦੇ ਸਕਿਆ।
ਬੱਕੜ, ਜਿਸ ਦਿਨ ਜਗਤਾਰ ਸਿੰਘ ਵਾਲੇ ਹੰਸਰਾਜ ਹੰਸ ਨੇ ਆਉਣਾ ਸੀ, ਉਸ ਦਿਨ ਇਹਨਾਂ ਨੇ ਇੱਕ ਹੋਰ ਗੱਲ ਕੀਤੀ ਕਾਰਤਿਕ ਧਾਲੀਵਾਲ, ਕਿਉਂਕਿ ਹੰਸਰਾਜ ਹੰਸ ਨੂੰ ਫਰੀਦਕੋਟ ਵਾਲੇ ਪਟਿਆਲੇ ਪਿੰਡਾਂ ਨੇ ਸੱਦੇ, ਕਿਉਂਕਿ ਇਹ ਉੱਧਰ ਤੋਂ ਆ ਕੇ ਇੱਥੇ ਲੜ ਰਹੇ ਹੈ ਔਰ ਫਰੀਦਕੋਟ ਦੇ ਜਿਹੜੇ ਭਾਜਪਾ ਨੇ ਉਹਨਾਂ ਦੀ ਇਹ ਵਾਰ ਮਾਰ ਰਿਹਾ ਹੈ।
ਔਰ ਇਹਨਾਂ ਨੇ ਵਾਰ-ਵਾਰ ਸਾਡੇ ਉੱਤੇ ਭੱਦੀ ਸ਼ਬਦਾਵਲੀ, ਤਰ੍ਹਾਂ ਤਰ੍ਹਾਂ ਦੇ ਜਿਹੜੇ ਫੁੱਟ ਪਾਓ ਇਹਨਾਂ ਦੇ ਕੋਲੇ, ਜਿਹੜੀ ਇਹਨਾਂ ਦੀ ਨੀਤੀ ਹੈ ਫਿਰਕਿਆਂ ਨੂੰ ਵੰਡਣਾ, ਵੰਡ ਕੇ ਫਿਰਕਿਆਂ ਨੂੰ ਆਪਸ ਵਿੱਚ ਦੀ ਝਗੜਾ ਕੇ ਮਨੀਪੁਰ ਵਰਗੀਆਂ ਘਟਨਾਵਾਂ ਪੈਦਾ ਕਰਕੇ ਲੋਕਾਂ ਦੇ ਕਤਲ ਕਰਨੇ, ਇਹ ਬੀਜੇਪੀ ਦੇ ਖੂਨ ਦੇ ਵਿੱਚ ਹੈ, ਇਹਨਾਂ ਦੀ ਨੀਤੀ ਹੈ।
ਉਹ ਉਹਨਾਂ ਨੇ ਜੋ ਵੀ ਇਹਨੂੰ ਜ਼ਿਆਦਾ ਜਗ੍ਹਾ ਨਾ ਕਰਕੇ ਉਹ ਆਪਦਾ ਨਾਮ ਕਮਾਉਣਾ ਚਾਹੁੰਦੇ ਸੀ।
ਔਰ ਉਹਦੇ ਤਹਿਤ ਜਿਹੜਾ ਕਿਸਾਨਾਂ ਦੇ ਉੱਤੇ ਜ਼ੁਲਮ ਕੀਤਾ, ਉਹ ਜ਼ੁਲਮ ਰੋਕਿਆ ਨਹੀਂ। ਸਾਡੇ ਕਿਸਾਨ ਨੌਜਵਾਨ ਸਾਡੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਆ, ਬੰਦ ਕੀਤੇ ਹੋਏ ਆ।
ਜਦੋਂ
ਕੀ ਗੱਲ ਬਈ, ਸਾਡਾ ਕੀ ਕਸੂਰ ਹੈ? ਤੁਸੀਂ ਮੰਨਿਆ ਅਸੀਂ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਿਸ਼ਾਂ ਲਾਗੂ ਕਰਾਂਗੇ ਸਾਡੀ ਸਰਕਾਰ ਆਉਣ ਤੇ, ਸਾਡੇ 10 ਸਾਲ ਬੀਤ ਗਏ। ਤੁਸੀਂ ਮੰਨਿਆ ਸਾਡੀ ਸਰਕਾਰ ਆਉਣ ਤੇ ਅਸੀਂ ਕਿਸਾਨਾਂ ਤੇ ਮਜ਼ਦੂਰਾਂ ਦਾ ਕਰਜ਼ਾ ਜਿਹੜਾ ਖਤਮ ਕਰਾਂਗੇ, ਤੁਹਾਡੇ 10 ਸਾਲ ਬੀਤ ਗਏ। ਤੁਸੀਂ ਮੰਨਿਆ ਅਸੀਂ ਜਿਹੜੀ MSP ਤੇ ਗਰੰਟੀ ਕਾਨੂੰਨ ਬਣਾਵਾਂਗੇ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਤੁਸੀਂ ਮੰਨਿਆ ਹੋਇਆ ਹੈ, ਉਹਨੂੰ ਲਾਗੂ ਕਰਵਾਉਣ ਲਈ ਅਸੀਂ ਆਪਦੀ ਰਾਜਧਾਨੀ ਵੱਲ ਆ ਰਹੇ। ਸਾਡਾ ਕੀ ਕਸੂਰ ਸੀ? ਤੁਸੀਂ ਸਾਡੇ ਤੇ ਸਿੱਧੀਆਂ ਗੋਲੀਆਂ ਚਲਾਈਆਂ, ਸਾਡੇ ਨੌਜਵਾਨ ਘਰਾਂ ਦੇ ਚਿਰਾਗ ਬੁਝਾਤੇ। ਉਹ ਸਵਾਲ ਨੇ ਸਾਡੇ ਅੱਜ ਤੱਕ ਇਹ ਆਪਦੀ ਚੋਣ ਮੁਹਿੰਮ ਦੇ ਵਿੱਚ ਜਗ੍ਹਾ ਜਗ੍ਹਾ ਸੜਕਾਂ ਦੇ ਉੱਤੇ, ਪਿੰਡਾਂ ਦੀਆਂ ਸੱਥਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸਾਡੇ ਸਵਾਲ ਉੱਠੇ ਹੈ ਔਰ ਇਹ ਜਵਾਬ ਨਹੀਂ ਦੇ ਸਕਿਆ ਮਾਈ ਦਾ ਲਾਲ ਇਹਨਾਂ ਦਾ ਕੋਈ ਵੀ। ਅੱਜ ਅਸੀਂ ਦਫ਼ਤਰਾਂ ਦੇ ਅੱਗੇ, ਇਹਨਾਂ ਦੇ ਘਰਾਂ ਦੇ ਅੱਗੇ ਫਿਰ ਆਉਣ ਵਾਲੇ 2 ਦਿਨਾਂ ਦੇ ਵਿੱਚ ਚੋਣਾਂ ਦਾ ਜਿਹੜਾ ਦੌਰ ਆ ਉਹ ਸਮਾਪਤ ਹੋ ਜਾਣਾ। ਉਦੋਂ ਪਹਿਲਾਂ ਪਹਿਲਾਂ ਅਸੀਂ ਇਹਨਾਂ ਦੇ ਚੋਣ ਦਫ਼ਤਰਾਂ ਅੱਗੇ, ਘਰਾਂ ਅੱਗੇ ਧਰਨੇ ਮੁਜ਼ਾਹਰੇ ਕਰਕੇ ਅੱਜ ਫਿਰ ਉਹਨਾਂ ਸਵਾਲਾਂ ਦੇ ਜਵਾਬ ਮੰਗਦੇ ਹਾਂ ਕਿ ਕਿਉਂ ਸਾਡੇ ਨੌਜਵਾਨ ਨਵਰੀਤ ਵਰਗੇ ਜਿਹੜੇ ਵਾਟਰ ਕੈਨਲ ਵਾਲਾ ਹੈ, ਉਹਨਾਂ ਨੂੰ ਕਿਉਂ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਹੈ? ਕਿਉਂ ਸਾਡੇ ਲੋਕ ਸ਼ਹੀਦ ਕੀਤੇ ਆ? ਕਿਉਂ ਸਾਡੇ ਤੇ ਅਤਿਆਚਾਰ ਕੀਤਾ ਹੈ? ਅੱਜ ਫਿਰ ਇਹਨਾਂ ਦੇ ਦਫ਼ਤਰਾਂ ਅੱਗੇ ਆ ਕੇ ਅਸੀਂ ਸਵਾਲਾਂ ਦੇ ਜਵਾਬ ਮੰਗਦੇ ਹਾਂ।
ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇੱਕ ਨਿੱਜੀ ਟੀਵੀ ਚੈਨਲ ਨੂੰ ਇੰਟਰਵਿਊ ਦੇ ਦੌਰਾਨ ਕਿਹਾ ਹੈਗਾ ਕਿ ਹੁਣ ਦੌਰ ਬਦਲੇਗਾ, ਉਸ ਨੂੰ ਕਿਵੇਂ ਵੇਖਦੇ ਹੋ?
ਤੇ ਇਹ ਤਕਰੀਬਨ 3 ਵਜੇ ਉੱਥੋਂ ਸਾਰੇ ਕਿਸਾਨਾਂ ਨੂੰ ਤੋਰ ਦਿੱਤਾ ਗਿਆ ਵੀ ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰਨਾ, ਇਹ ਆਪਦਾ ਨਾਚ ਚਮਕਾਉਣਗੇ।
ਦੇਖੋ ਇਹ
ਨਵਾਂ ਦੌਰ ਸ਼ੁਰੂ ਹੋਏਗਾ।
ਲਗਭਗ 3:45 ਵਜੇ ਉੱਥੇ
ਹਾਂ, ਇਹ ਇਹਨਾਂ ਦੇਖੋ, ਮੈਂ ਪਹਿਲਾਂ ਦੱਸਿਆ ਵੀ ਇਹਨਾਂ ਕੋਲੇ ਸਾਡੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ, ਪ੍ਰਧਾਨ ਮੰਤਰੀ ਤੋਂ ਲੈ ਕੇ।
ਔਰ ਨਾਲ 10 ਔਰ ਜਿਹੜੇ ਜਿਨ੍ਹਾਂ ਦਾ ਇਹ ਉੱਥੇ ਐਲਾਨ ਕਰਨ ਗਏ ਸੀ, ਉਹਨਾਂ ਨੂੰ ਬੜੇ ਚਾਅ ਨਾਲ ਦੱਸ ਰਹੇ ਆ ਵੀ ਅਸੀਂ ਕਿਸਾਨਾਂ ਦੇ ਨਾਲ ਸੀ, ਪੁਲਿਸ ਸਾਡੇ ਨਾਲ ਆਈ ਹੈ ਔਰ ਉਹਨਾਂ ਨੂੰ
ਜਿਹੜਾ ਕੀ ਬਈ ਗੱਲ ਬਈ, ਅਸੀਂ ਦੇਸ਼ ਦੇ ਨਾਗਰਿਕ ਨਹੀਂ ਹਾਂ? ਅਸੀਂ ਆਪਦੀ ਰਾਜਧਾਨੀ ਦੇ ਵਿੱਚ ਆਪਦੀ ਜਿਹੜੀ ਕੋਈ ਦੁੱਖ ਤਕਲੀਫ ਆ ਉਹ ਦੱਸ ਨਹੀਂ ਸਕਦੇਗੇ? ਕਿਉਂ ਰੋਕਿਆ ਗਿਆ ਸਾਨੂੰ? ਇਹਨਾਂ ਕੋਲੇ ਕੋਈ ਜਵਾਬ ਨਹੀਂ। ਇਹਨਾਂ ਕੋਲੇ ਇਹ ਗੱਲਾਂ ਜ਼ਰੂਰ ਹੈਗੀਆਂ। ਜਿਹੜਾ ਹੰਸਰਾਜ ਨੇ ਵੀ ਕਿਹਾ ਮੈਂ 2 ਤਰੀਕ ਤੱਕ ਦੇਖੂੰਗਾ ਇਹਨਾਂ ਨੂੰ, ਔਰ ਉਹ ਲੁਧਿਆਣੇ ਵਾਲਾ ਜਿਹੜਾ ਝੋਲੀ ਚੁੱਕ ਇਹਨਾਂ ਦਾ ਰਵਨੀਤ ਬਿੱਟੂ, ਉਹਨੇ ਵੀ ਇਹੋ ਜਿਹੀ ਸ਼ਬਦਾਵਲੀ, ਤੇ ਪ੍ਰਧਾਨ ਮੰਤਰੀ ਵੀ ਜਿਹੜਾ ਦੌਰ ਬਦਲੇਗਾ, ਇਹ ਅਸੀਂ ਸਮਝ ਸਕਦੇ ਹਾਂ ਵੀ ਦੌਰ ਕੀ ਬਦਲੂਗਾ।
ਭੱਜੋ ਮਾਰੋ, ਇਹ ਤੁਹਾਡੀ ਰਾਖੀ ਕਰਨ ਵਾਸਤੇ ਆਈ ਹੈ, ਕਿਸਾਨਾਂ ਵਾਸਤੇ ਨਹੀਂ। ਕਿਸਾਨਾਂ ਦਾ ਤਾਂ ਇਹਨਾਂ ਨੇ ਤਾਂ ਕਰਨੀ ਹੈ, ਭੱਜਣਾ ਤਾਂ ਤੁਸੀਂ ਹੈ।
ਇਹ ਦੌਰ ਤੁਹਾਡੇ ਬਦਲਦੇ ਆਏ ਹੈ, ਤੁਹਾਡੇ ਖੂਨ ਦੇ ਵਿੱਚ ਹੈ।
ਤੇ ਰਾਜੇ
ਜਿਹੜੀਆਂ ਮੈਂ ਪਹਿਲਾਂ ਗੱਲ ਕਹਿਤੀ, ਤੁਸੀਂ ਫਿਰਕਿਆਂ ਨੂੰ ਵੰਡਣਾ, ਤੁਸੀਂ ਮਾਰੋ ਧਾੜ ਕਰਾਉਣੀ ਹਰੇਕ ਥਾਂ ਤੇ, ਲੋਕਾਂ ਦੇ ਖੂਨ ਨਾਲ ਹੋਲੀ ਖੇਡਣੀ, ਆਪਦੇ ਹੱਥ ਰੰਗਣੇ, ਇਹ ਤੁਹਾਡੇ ਪਿਛੋਕੜ ਦੇ ਵਿੱਚ ਹੈ, ਇਹ ਤੁਸੀਂ ਸਿੱਖਿਆ।
ਅੱਡੋ ਅੱਡੀ ਭੱਜ ਗਏ, ਤੁਹਾਨੂੰ ਸੋਚ ਕੇ ਉੱਥੇ ਰੱਖਣਾ ਹੈ। ਸੋ ਅਸੀਂ ਇਹਨਾਂ ਨੇ ਉੱਥੋਂ ਦੇ ਪ੍ਰਧਾਨ ਸਮਝਦੇ ਹੋਏ ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਹੈ ਵੀ ਢਾਹ ਕੇ ਕਿਸਾਨਾਂ ਨੂੰ, ਪਰ ਸਮੁੱਚੇ ਪੰਜਾਬੀ।
ਇਹੀ ਜਿਹੜਾ ਆਉਣ ਵਾਲਾ ਦੌਰ ਹੈ ਬਦਲੂਗਾ, ਹੋਰ ਕਿਆ ਬਦਲੂ।